ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ Sutlej ਦਰਿਆ ਦੇ ਨਾਲ ਲੱਗਦੇ ਸ਼ੋਲੇਪੁਰ ਪਿੰਡ ਦੇ ਨਾਲ ਇਲਾਕਿਆਂ ਦੇ ਵਿੱਚ, ਜਿੱਥੇ ਕੁਝ ਸਮੇਂ ਬਾਅਦ ਪਹਿਲਾਂ ਖਬਰ ਮਿਲੀ ਸੀ ਕਿ ਇੱਥੇ ਇੱਕ ਬਰਮ ਹੈ, ਉਹਨੂੰ ਢਾਹ ਲੱਗ ਗਈ ਸੀ, ਤਾਂ ਕਿਤੇ ਕਿਤੇ ਆ ਕੇ ਨਹਿਰੀ ਵਿਭਾਗ ਦੇ ਅਧਿਕਾਰੀ ਪਹੁੰਚੇ। ਇਸ ਦੇ ਨਾਲ ਹੀ ਪਿੰਡ ਵਾਸੀਆਂ ਜਿਹੜੇ ਕੰਮ ਹੈ, ਇਸ Sutlej ਦਰਿਆ ਦੇ ਜਿਹੜੇ ਜਿਹੜਾ ਤੇਜ਼ ਵਹਾਅ ਦਾ ਪਾਣੀ ਹੈ ਉਹਨੂੰ ਅੱਗੇ ਨਾ ਵਧੇ ਰੋਕਣ ਵਾਸਤੇ, ਤਾਂ ਤਮਾਮ ਉਹ ਪਿੰਡ ਵਾਸੀਆਂ ਨੇ ਆਪਣੇ ਉੱਪਰ ਉਪਰਾਲਾ ਕੀਤਾ ਤੇ ਇਹ ਗੱਟੇ ਆ ਮਿੱਟੀ ਦੇ ਭਰੇ, ਰੇਤਾ ਦੇ ਭਰੇ ਇਹ ਗੱਟੇ ਖੁਦ ਤਿਆਰ ਕਰਕੇ ਉਸ Sutlej ਦਰਿਆ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਜਿਹੜਾ ਇਸ ਬੰਨ੍ਹ ਹੈ, ਤਾਂ ਕਿ ਪਾਣੀ ਅੱਗੇ ਨਾ ਆਵੇ, ਤਾਂ ਪਿੰਡ ਵਾਸੀ ਜਿਹੜੇ ਆ ਇਸ ਤੇਜ਼ ਵਹਾਅ ਪਾਣੀ ਤੋਂ, ਹੜ੍ਹ ਤੋਂ ਸੁਰੱਖਿਅਤ ਰਹਿਣ। ਤਾਂ ਤਮਾਮ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਲੁਧਿਆਣਾ ਦੇ Sutlej ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀਆਂ। ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਖੁਦ ਹੀ ਆਪਣਾ ਆਪਣੇ ਬਲ ਤੇ ਆਪਣੇ ਆਪ ਹੀ ਇਸ ਜ਼ਿੰਮੇਵਾਰੀ ਨੂੰ ਆਪਣੇ ਕੰਧਾਂ ਚੱਕ ਕੇ, ਤਮਾਮ ਇਹ ਪੰਜਾਬੀਆਂ ਦੀ ਇੱਕ ਪਹਿਚਾਣ ਆ, ਜਿਹੜਾ ਮੁਸੀਬਤ ਆਉਂਦੀ ਤਾਂ ਪੰਜਾਬੀ ਹਮੇਸ਼ਾ ਹੀ ਅਗਾਂਹ ਵੱਧ ਹੋ ਕੇ ਆਪਣੀ ਉਸ ਨੈਤਿਕ ਜ਼ਿੰਮੇਵਾਰੀ ਨੂੰ ਨਿਭਾਉਂਦੇ ਆ। ਤਸਵੀਰਾਂ ਤੁਹਾਨੂੰ ਪੰਜਾਬ ਦੇ ਅਲੱਗ-ਅਲੱਗ ਤੁਹਾਨੂੰ ਹਿੱਸਿਆਂ ਦਿਖਾ ਰਹੇ ਸੀ, ਜਿੱਥੇ ਲਗਾਤਾਰ ਪੰਜਾਬੀ ਹੀ ਪੰਜਾਬ ਦੇ ਵਿੱਚ ਜਿਹੜੇ ਆਏ ਇਸ ਆਪਦਾ ਘੜੀ ਦੇ ਹੜ੍ਹ ਦੇ ਵਿੱਚ ਹੀ ਆਪਣੀ ਜਿਹੜੀ ਜ਼ਿੰਮੇਵਾਰੀ ਰਾਤ ਦਿਨ ਨਿਭਾ ਰਹੇ ਆ। ਸੈਲੂਟ ਹੈ ਸਾਰੇ ਪੰਜਾਬੀਆਂ ਨੂੰ ਜਿਨ੍ਹਾਂ ਨੇ ਇਸ ਆਪਦਾ ਦੀ ਘੜੀ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਦਿਨ ਰਾਤ ਜੁਟੇ, ਚਾਹੇ ਉਹ ਖਾਣ ਦੀ ਵਿਵਸਥਾ ਸੀ, ਤਰਪਾਲਾਂ ਦੀ ਵਿਵਸਥਾ ਸੀ, ਚਾਹੇ ਉਹ ਦਵਾਈਆਂ ਦੀ ਵਿਵਸਥਾ ਸੀ, ਚਾਹੇ ਕਿਸੇ ਦੀ ਆਉਣ ਜਾਣ ਦੀ ਵਿਵਸਥਾ ਸੀ, ਤਾਂ ਪੂਰੀ ਆਪਣੀ ਤਨਦੇਹੀ ਨਿਭਾ ਰਹੇ ਆ। ਤਾਂ ਮੌਜੂਦ ਇਸ ਟਾਈਮ ਪਿੰਡ ਸ਼ੋਲੇ ਦੇ ਨਾਲ ਲੱਗਦੇ ਹੋਰ ਇਲਾਕਿਆਂ ਦੇ ਵਿੱਚ, ਜਿੱਥੇ ਇਹ ਜਿਹੜੇ ਮਿੱਟੀ ਦੇ ਗੱਟੇ ਆ ਇਹ ਪਹਿਲੇ ਤਿਆਰ ਕਰਕੇ ਤਾਂ ਕਿ ਉਸ ਆਪਦਾ ਦੀ ਘੜੀ ਯਾਨੀ ਉਸ Sutlej ਦਰਿਆ ਦੇ ਬਹਾਵ ਨੂੰ ਰੋਕਣ ਵਾਸਤੇ ਉਸ ਦੇ ਪਹਿਲੇ ਹੀ ਇੰਤਜ਼ਾਮ ਕੀਤੇ ਜਾਣ। ਪਿੰਡ ਵਾਸੀ ਮੌਜੂਦ ਆ, ਗੱਲਬਾਤ ਕरें। ਭਾਜੀ, ਕਿਸ ਤਰ੍ਹਾਂ ਦੇ ਦਿਓ, ਪਹਿਲੀ ਤਿਆਰੀਆਂ ਕੀਤੀਆਂ ਤੁਸੀਂ, ਲਗਾਤਾਰ ਪਾਣੀ ਬਹਾਅ ਬਹੁਤ
ਇਹ ਭਾਜੀ ਆਪਾਂ ਪਹਿਲਾਂ ਕੱਲ੍ਹ ਚੈੱਕ ਕਰਕੇ ਗਏ ਸੀਗੇ ਚਾਰ, ਸਾਢੇ ਚਾਰ, ਪੰਜ ਵਜੇ, ਉਦੋਂ ਘੱਟ ਸੀਗਾ।
ਜੀ,
ਲੇਕਿਨ ਹੁਣ ਜਿੱਦਾਂ ਸਵੇਰੇ ਪਤਾ ਲੱਗਿਆ ਕਿ ਢਾਹ ਲੱਗਣੀ ਵੱਧ ਸ਼ੁਰੂ ਹੋਈ ਆ, ਅਤੇ ਉਸ ਹਿਸਾਬ ਨਾਲ ਹੀ ਜਿੰਨੇ ਵੀ ਸਾਡੇ ਸਰਕਾਰੀ ਮੁਲਾਜ਼ਮ ਜਾਂ ਪਿੰਡ ਤੋਂ ਨਾਲ ਦੇ ਲੱਗਦੇ ਸਰਪੰਚ ਲਾ ਲਓ, ਚਾੜਾਂ ਤੋਂ ਹੋ ਗਏ, ਸੋਲਿਆਂ ਤੋਂ ਹੋ ਗਏ, ਅਤੇ ਸਾਰਿਆਂ ਨੇ ਇੱਥੇ ਪਹਿਲਾਂ ਹੀ ਜੋ ਵੀ ਬੋਰੇ ਭਰਨੇ ਸ਼ੁਰੂ ਕਰਤੇ ਆ, ਜੇ ਬਾਈ ਚਾਂਸ ਜ਼ਿਆਦਾ ਢਾਹ ਲੱਗਦੀ ਆ ਅਤੇ ਉਹ ਢਾਹ ਨੂੰ ਰੋਕਿਆ ਜਾਵੇ।
ਹੂੰ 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 ਉਹ ਦੋ ਹਜ਼ਾਰ ਤੇਈ ਦੇ ਵਿੱਚ ਸੇਮ ਆ ਜਗ੍ਹਾ ਤੇ ਕਾਫੀ ਪਾਣੀ ਆ ਗਿਆ ਸੀ, ਬਹੁਤ ਜ਼ਿਆਦਾ ਪਾਣੀ ਸੀ ਆ ਗਿਆ ਸੀ, ਹਾਂ ਨਾਲ ਸੀ ਬਿਲਕੁਲ, ਅਸੀਂ ਮੌਕੇ ਤੇ ਮੌਜੂਦ ਸੀ ਉਹਦੇ ਤੁਹਾਨੂੰ।
ਬਹੁਤ ਜ਼ਿਆਦਾ ਸੀ ਉਸ ਟਾਈਮ ਤਾਂ, ਉਸ ਟਾਈਮ ਤਾਂ ਬਿਲਕੁਲ ਨਾਲ ਸੀਗਾ ਜੀ, ਬਿਲਕੁਲ ਲੈਵਲ ਬਰਾਬਰ ਸੀਗਾ ਜੀ।
ਲੇਕਿਨ ਇਸ ਟਾਈਮ ਥੋੜ੍ਹਾ ਬਹਾਵ ਤੇਜ਼ ਜ਼ਰੂਰ ਹੈ, ਲੇਕਿਨ ਪਾਣੀ ਜ਼ਿਆਦਾ ਨਹੀਂ,
ਪਾਣੀ ਇਸ ਟਾਈਮ ਹੈ ਥੋੜ੍ਹਾ ਘੱਟ ਹੈ, ਲੇਕਿਨ ਵਹਾਅ ਬਹੁਤ ਤੇਜ਼ ਆ।
ਡਰ ਮਨ 'ਚ ਵਿੱਚ ਹੈਗਾ।
ਜੋ ਚੀਜ਼ ਪਿੱਛੇ ਵੀ ਸਸਰਾਲੀ ਤੋਂ ਵੀ ਉੱਥੋਂ ਵੀ ਬਹੁਤ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਉੱਥੋਂ ਵੀ ਇੱਦਾਂ ਹੀ ਸੇਮ ਹੀ ਢਾਹ ਲੱਗਦੀ ਜਾਂਦੀ ਹੈ।
ਹਾਂ, ਮਨ 'ਚ ਡਰ ਹੈਗੇ ਹੈਗਾ ਵੀ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਚਾਹੇ ਇੱਥੋਂ ਟੁੱਟੇ ਚਾਹੇ ਸਸਰਾਲੀ ਤੋਂ ਟੁੱਟੇ, ਇੱਥੇ ਆਉਣਾ ਸਸਰਾਲੀ ਦੀ ਮਾਰ ਸਿੱਧੇ ਇੱਧਰ ਹੀ ਆਉਣੀ ਹੈ ਜੀ।
ਨੁਕਸਾਨ ਫਿਰ ਵੀ ਇੱਥੇ ਆਇਆ ਜੀ।
ਪਿੰਡ ਨੀਵੇਂ ਆ ਇੱਧਰਲੇ।
ਭਾਈ, ਕਿੱਦਾਂ ਦੇਖਦੇ ਹੋ ਕਿੰਨਾ ਕੁ ਦੇਖੋ ਇਸ ਟਾਈਮ ਬਹਾਅ ਬਹੁਤ ਤੇਜ਼ ਹੈ, ਇੰਤਜ਼ਾਮ ਆਪਾਂ ਪੂਰੇ ਕੀਤੇ ਹੋਏ ਆ।
ਸਰ ਜੀ, ਪਹਿਲਾਂ ਕੱਲ੍ਹ ਆਏ ਸੀਗੇ, ਕੱਲ੍ਹ ਨੂੰ ਪਾਣੀ ਬਹੁਤ ਜ਼ਿਆਦਾ ਕੱਲ੍ਹ ਨੂੰ, ਅਤੇ ਜੇ ਸਾਡੇ ਸਰਪੰਚ ਸਾਹਿਬ ਨੇ ਕਪੂਰ ਸਿੰਘ ਵਾਲਾ ਅਤੇ ਛੋਲਿਆਂ ਵਾਲੇ ਨੇ ਰਲ ਕੇ ਪਹਿਲਾਂ ਇੰਤਜ਼ਾਮ ਜੋ ਤੁਹਾਡੇ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਕਿੱਦਾਂ ਇੰਤਜ਼ਾਮ ਕੀਤੇ ਹੋਏ ਨੇ ਵੀ ਪਾਣੀ ਰੋਕਣ ਦਾ, ਵੀ ਇਹ ਪਾਣੀ ਰੋਕਿਆ ਜਾਵੇ ਕਿਸ ਤਰ੍ਹਾਂ ਵੀ ਢਾਹ ਲੱਗਣ ਲੋਕਾਂ ਨੂੰ ਬਚਾਇਆ ਜਾ ਸਕੇ।
ਜੀ ਜੀ। ਹੂੰ ਹੂੰ ਹਾਂਜੀ ਹਾਂਜੀ। ਹਾਂ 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 ਹਾਂ।
ਬਹੁਤ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਪਰਮਾਤਮਾ ਦੇ ਹੱਥ ਜੋ ਮਾਲਕ ਕਰ ਰਿਹਾ ਉਹਦੇ ਹੱਥ ਸਭ ਕੁਛ, ਬਾਕੀ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਇਹ ਪਹਿਲਾਂ ਦੋ ਹਜ਼ਾਰ ਤੇਈ 'ਚ ਕਾਫੀ ਇਸ ਜਗ੍ਹਾ ਤੇ ਮੈਂ ਮੌਜੂਦ ਸੀ ਉਦੋਂ ਵੀ, ਉਦੋਂ ਵੀ ਕਾਫੀ ਪਾਣੀ ਲਾਸਟ ਉੱਪਰ ਤੱਕ ਆ ਗਿਆ ਸੀ, ਉਹ ਲਾਸਟ ਕਿਤਾਂ ਚਲਾ ਗਿਆ ਸੀ ਪਾਣੀ। ਬੜਾ ਮਨ 'ਚ ਹਜੇ ਵੀ ਉਹ ਡਰ ਸਤਾਉਂਦਾ ਵੀ ਦੋ ਹਜ਼ਾਰ ਤੇਈ ਡਰ।
ਮਾਲਕ ਡਰ ਤਾਂ ਹੈਗਾ ਜੀ, ਹੁਣ ਜਿਹੜੇ ਨਾਲ ਲੱਗੇ ਇਲਾਕੇ ਬੈਠੇ ਡਰ ਤਾਂ ਹੈਗਾ ਜੀ। ਹੁਣ ਸਾਰੇ ਇੱਥੇ ਮੌਜੂਦ ਹੋਏ ਆ ਬੰਦੇ, ਆਪਾਂ ਡਰ ਕਰਕੇ ਮੌਜੂਦ ਹੋਏ ਆ।
ਹੂੰ
ਪਹਿਲਾਂ ਕਿਉਂ ਉੱਦਾਂ ਕਿਉਂ ਬੱਦਲ 'ਚ ਕੋ ਭਿੱਜਣਾ ਸੀਗਾ, ਮੌਜੂਦ ਇਸ ਕਰਕੇ ਆਏ ਆ ਵੀ ਤੋਂ ਅੱਗੇ ਨੂੰ ਜਿਹੜਾ ਪਾਣੀ ਸੀਗਾ ਥੋੜ੍ਹਾ ਜਿਹਾ ਵੈਸੇ ਆਇਆ ਘੱਟ ਆ ਤੇ ਉਹ ਮਿਲ ਕੇ ਪਾਣੀ ਫਿਰ ਵੀ ਡਰ ਹੈਗਾ।
ਹੂੰ ਹੂੰ
ਜਿਹੜੇ ਹਿਸਾਬ ਨਾਲ ਠੋਕਰ ਦੇਖ ਆਏ ਤੁਸੀਂ ਕਿੱਦਾਂ ਢਾਹ ਲੱਗੀ ਹੋਈ ਆ, ਇਸ ਕਰਕੇ ਦੇਖੋ ਪਹਿਲਾਂ ਇੰਤਜ਼ਾਮ ਕੀਤੇ ਹੋਏ ਸਾਡੇ ਸਰਪੰਚਾਂ ਸਾਹਿਬਾਨਾਂ ਨੇ, ਮਤਲਬ ਕਿ ਅਸੀਂ ਪਾਣੀ ਰੋਕਿਆ ਜਾਵੇ, ਕਿਸ ਤਰ੍ਹਾਂ ਰੋਕਿਆ ਜਾ ਸਕਦਾ।
ਹਾਂ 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 ਹਾਂ। ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰਦੇ ਆ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਇਸ ਟਾਈਮ, ਕਿਉਂਕਿ ਲਗਾਤਾਰ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਲਾਸਟ ਪਾਣੀ ਆ ਗਿਆ ਸੀ, ਬੜੇ ਉਸ ਟਾਈਮ ਵੀ ਹਾਲਾਤ ਕਾਫੀ ਮਾੜੇ ਸੀ।
ਦੇਖੋ ਜੀ, ਇਹ ਸਰਕਾਰਾਂ ਨੂੰ ਚਾਹੀਦਾ ਸੀਗਾ ਪਹਿਲੇ ਪ੍ਰਬੰਧ ਕਰਨੇ, ਜੋ ਕਿ ਸਰਕਾਰਾਂ ਨੇ ਇਹ ਪ੍ਰਬੰਧ ਕੁਝ ਨਹੀਂ ਕੀਤਾ, ਕੋਈ ਦਰਿਆ 'ਤੇ ਪੈਸਾ ਨਹੀਂ ਲਾਇਆ।
ਹੂੰ ਹੂੰ ਹੂੰ
ਜੇ ਦਰਿਆ 'ਤੇ ਪੈਸਾ ਲਾਇਆ ਹੁੰਦਾ, ਅੱਜ ਇਹ ਜੋ ਪੰਜਾਬ ਡੁੱਬ ਰਿਹਾ ਹੈ, ਉਹ ਇਹ ਹਾਲਾਤ ਅੱਜ ਨਹੀਂ ਸੀ ਹੋਣੇ ਸਾਡੇ। ਤੇ ਸਰਕਾਰ ਦਾ ਹੀ ਕੰਮ ਸੀਗਾ ਪਹਿਲੇ ਇਹ ਪ੍ਰਬੰਧ ਕਰਨਾ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਹੈਗਾ, ਜੋ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ, ਠੋਕਰ 'ਤੇ ਕੋਈ ਪੈਸਾ ਨਹੀਂ ਲੱਗਿਆ ਇੱਧਰ।
ਹੂੰ ਹੂੰ ਹੂੰ
ਜੇ ਇਹ ਬੰਨ੍ਹ ਟੁੱਟਦਾ, ਇੱਧਰ ਦੇ ਨਾਲ ਲੱਗਦੇ ਪਿੰਡਾਂ ਨੂੰ ਬਹੁਤ ਖਤਰਾ ਹੈ, ਸਾਰਾ ਪਾਣੀ ਇੱਧਰ ਰੁੜ ਜਾਣਾ ਹੈ, ਸਾਰੇ ਪਿੰਡ, ਫਸਲ ਵੀ ਲੋਕਾਂ ਦੀ ਹੈ ਇਸ ਟਾਈਮ ਪੂਰੀ ਤਿਆਰ ਹੈ।
ਹੂੰ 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 ਬਿਲਕੁਲ।
ਜੇ ਪਾਣੀ ਪੈ ਗਿਆ, ਲੋਕਾਂ ਦੀ ਫਸਲ ਤਾਂ ਸਾਰੀ ਮਰ ਜਾਣੀ।
ਹੂੰ
ਕਿਸਾਨ ਵਿਚਾਰਾ ਅੱਗੇ ਹੀ ਡੁੱਬਿਆ ਪਿਆ, ਇੰਨਾ ਕਰਜ਼ਾ ਅੱਗੇ ਹੁੰਦਾ, ਕਰਜ਼ਾ ਚੱਕ ਕੇ ਫਸਲ ਨੂੰ ਪੈਦਾ ਕਰਦਾ, ਪੈਦਾ ਕਰਕੇ ਮੰਡੀਆਂ 'ਚ ਪਹੁੰਚਾਉਂਦਾ, ਮੰਡੀਆਂ 'ਚ ਵੀ ਰੁਲਦਾ।
ਡਰ ਡਰ ਹੈ ਹੈਗਾ ਵੀ ਡਰ ਹੈਗਾ ਮਨ ਜਿਹੜਾ ਬਹਾਵ ਤੇਜ਼ ਹੈਗਾ।
ਡਰ ਤਾਂ ਦੇਖੋ ਜੀ, ਪਰਮਾਤਮਾ ਦੀ ਕਿਰਪਾ ਹੈ, ਜੋ ਪਰਮਾਤਮਾ ਹੁਣ ਕੀ ਕਰ ਸਕਦੇ ਹਾਂ, ਇਹਦੇ ਕੋਈ ਜ਼ੋਰ ਤਾਂ ਹੈ ਨਹੀਂ।
ਅਰਦਾਸ ਕਰਾਂਗੇ ਆਪਾਂ ਪੂਰੀ।
ਹਾਂਜੀ ਹਾਂਜੀ।
ਸੋ ਇਹ ਤੁਹਾਨੂੰ ਦੱਸਦੀ ਕਿ ਇਸ ਬਰਮ ਦੀ ਢਾਹ ਨੂੰ ਯਾਨੀ ਕਿ ਰੋਕਣ ਵਾਸਤੇ ਕਿਤੇ ਕਿਤੇ ਆ ਕੇ ਤਾਂ ਕਿ ਢਾਹ ਲੱਗ ਸਕੇ ਕਿਸੇ ਤਰੀਕੇ ਨਾਲ। ਇਹ ਤਮਾਮ ਤਸਵੀਰਾਂ ਆ ਪਿੰਡ ਸ਼ੋਲੇ ਦੇ ਨਾਲ ਲੱਗਦੇ ਹੋਰ ਪਿੰਡਾਂ ਦੀਆਂ। ਸੀਡ ਫਾਰਮ ਪੈਂਦਾ ਆ ਉਸ ਇਲਾਕੇ ਜਿੱਥੇ Sutlej ਦਰਿਆ ਦਾ ਬਹਾਵ ਕਾਫੀ ਤੇਜ਼ ਹੋ ਚੁੱਕਾ ਹੈ ਤੇ ਜਿਹੜਾ ਪਾਣੀ ਹੈ ਉਹ ਕਾਫੀ ਹੋਰ ਬਾਹਰ ਆਉਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਕਾਫੀ ਥੋੜ੍ਹਾ ਆਉਣਾ ਸ਼ੁਰੂ ਹੋ ਗਿਆ। ਪਿੰਡਾਂ ਦੇ ਜਿਹੜੇ ਲੋਕਾਂ, ਇਸ ਇਲਾਕੇ ਦੇ ਲੋਕ ਦਾ ਮਨ ਦੇ ਵਿੱਚ ਡਰ ਬਿਲਕੁਲ ਸਤਾ ਰਿਹਾ ਔਰ ਪਹਿਲਾਂ ਹੀ ਇੰਤਜ਼ਾਮ ਆਪਣੇ ਬਲਬੂਤੇ ਕਰ ਰਹੇ। ਜਿਹੜੇ ਮਿੱਟੀ ਦੇ ਗੱਟੇ ਆ ਉਹ ਤਿਆਰ ਕੀਤੇ ਗਏ ਆ ਔਰ ਬਿਲਕੁਲ ਤਿਆਰ ਹੈ, ਉਸ ਜਗ੍ਹਾ ਤੇ ਲਗਾਉਂਦੇ ਵੀ ਲਾਈ ਵੀ ਜਾ ਰਹੇ ਤੇ ਹੋਰ ਉਸਦੇ ਆਰਜੀ ਤੌਰ ਤੇ ਵੀ ਇਹਨੂੰ ਤਿਆਰ ਰੱਖਦੇ ਤਾਂ ਕਿ ਕਿਸੇ ਲੋੜ ਪੈਂਦੀ ਤਾਂ ਇਹਨਾਂ ਗੱਟਿਆਂ ਨੂੰ ਉਸ ਮੌਕੇ ਤੇ ਲਗਾ ਦਿੱਤਾ ਜਾਵੇ। ਤਾਂ ਕਿਤੇ ਆ ਕੇ Sutlej ਭਾਖੜਾ ਡੈਮ ਦੇ ਜਿਹੜੇ ਅੱਠ ਫੁੱਟ ਜਿਹੜੇ ਗੇਟ ਖੋਲ੍ਹੇ ਗਏ, ਕਿਤੇ ਕਿਤੇ ਆ ਕੇ ਸਾਰਾ ਅਸਰ ਸਸਰਾਲੀ ਤੋਂ ਲੈ ਕੇ Sutlej ਦਰਿਆ ਦੇ ਨਾਲ ਜਿਹੜੇ ਲੱਗਦੇ ਹੋਰ ਪਿੰਡ ਹੈ ਤਾਂ ਉਹਨਾਂ ਤੇ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਇਹ ਪਿੰਡ ਦੇ ਲੋਕ ਹੈ ਆਪਣੇ ਗੱਟੇ, ਮਿੱਟੀ ਦੇ ਗੱਟਿਆਂ ਨੂੰ ਤਿਆਰ ਕਰਕੇ ਬੈਠੇ ਵੀ ਜਦੋਂ ਵੀ ਇਹ ਇੱਦਾਂ ਦੀ ਮੁਸੀਬਤ ਆਉਂਦੀ ਹੈ ਤਾਂ ਉਹ ਇਸ ਮੁਸੀਬਤ ਨੂੰ ਨਜਿੱਠਣ ਵਾਸਤੇ ਤਿਆਰ ਰਹਿਣ। ਕੈਮਰਾਮੈਨ ਬੌਬੀ ਨਾਲ ਪਿੰਡ ਸ਼ੋਲੇ, ਜ਼ਿਲ੍ਹਾ ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ Sutlej ਦਰਿਆ ਦੇ ਨਾਲ ਲੱਗਦੇ ਸ਼ੋਲੇਪੁਰ ਪਿੰਡ ਦੇ ਨਾਲ ਇਲਾਕਿਆਂ ਦੇ ਵਿੱਚ, ਜਿੱਥੇ ਕੁਝ ਸਮੇਂ ਬਾਅਦ ਪਹਿਲਾਂ ਖਬਰ ਮਿਲੀ ਸੀ ਕਿ ਇੱਥੇ ਇੱਕ ਬਰਮ ਹੈ, ਉਹਨੂੰ ਢਾਹ ਲੱਗ ਗਈ ਸੀ, ਤਾਂ ਕਿਤੇ ਕਿਤੇ ਆ ਕੇ ਨਹਿਰੀ ਵਿਭਾਗ ਦੇ ਅਧਿਕਾਰੀ ਪਹੁੰਚੇ। ਇਸ ਦੇ ਨਾਲ ਹੀ ਪਿੰਡ ਵਾਸੀਆਂ ਜਿਹੜੇ ਕੰਮ ਹੈ, ਇਸ Sutlej ਦਰਿਆ ਦੇ ਜਿਹੜੇ ਜਿਹੜਾ ਤੇਜ਼ ਵਹਾਅ ਦਾ ਪਾਣੀ ਹੈ ਉਹਨੂੰ ਅੱਗੇ ਨਾ ਵਧੇ ਰੋਕਣ ਵਾਸਤੇ ਤਾਂ ਤਮਾਮ ਉਹ ਪਿੰਡ ਵਾਸੀਆਂ ਨੇ ਆਪਣੇ ਉੱਪਰ ਉਪਰਾਲਾ ਕੀਤਾ ਤੇ ਇਹ ਗੱਟੇ ਆ ਮਿੱਟੀ ਦੇ ਭਰੇ, ਰੇਤਾ ਦੇ ਭਰੇ ਇਹ ਗੱਟੇ ਖੁਦ ਤਿਆਰ ਕਰਕੇ ਉਸ Sutlej ਦਰਿਆ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਜਿਹੜਾ ਇਸ ਬੰਨ੍ਹ ਹੈ ਤਾਂ ਕਿ ਪਾਣੀ ਅੱਗੇ ਨਾ ਆਵੇ, ਤਾਂ ਪਿੰਡ ਵਾਸੀ ਜਿਹੜੇ ਆ ਇਸ ਤੇਜ਼ ਵਹਾਅ ਪਾਣੀ ਤੋਂ, ਹੜ੍ਹ ਤੋਂ ਸੁਰੱਖਿਅਤ ਰਹਿਣ। ਤਾਂ ਤਮਾਮ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਲੁਧਿਆਣਾ ਦੇ Sutlej ਦਰਿਆ ਦੇ ਨਾਲ ਲੱਗਦੇ ਪਿੰਡਾਂ ਦੀਆਂ। ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਖੁਦ ਹੀ ਆਪਣਾ ਆਪਣੇ ਬਲ ਤੇ ਆਪਣੇ ਆਪ ਹੀ ਇਸ ਜ਼ਿੰਮੇਵਾਰੀ ਨੂੰ ਆਪਣੇ ਕੰਧਾਂ ਚੱਕ ਕੇ ਤਮਾਮ ਇਹ ਪੰਜਾਬੀਆਂ ਦੀ ਇੱਕ ਪਹਿਚਾਣ ਆ, ਜਿਹੜਾ ਮੁਸੀਬਤ ਆਉਂਦੀ ਤਾਂ ਪੰਜਾਬੀ ਹਮੇਸ਼ਾ ਹੀ ਅਗਾਂਹ ਵੱਧ ਹੋ ਕੇ ਆਪਣੀ ਉਸ ਨੈਤਿਕ ਜ਼ਿੰਮੇਵਾਰੀ ਨੂੰ ਨਿਭਾਉਂਦੇ ਆ। ਤਸਵੀਰਾਂ ਤੁਹਾਨੂੰ ਪੰਜਾਬ ਦੇ ਅਲੱਗ-ਅਲੱਗ ਤੁਹਾਨੂੰ ਹਿੱਸਿਆਂ ਦਿਖਾ ਰਹੇ ਸੀ, ਜਿੱਥੇ ਲਗਾਤਾਰ ਪੰਜਾਬੀ ਹੀ ਪੰਜਾਬ ਦੇ ਵਿੱਚ ਜਿਹੜੇ ਆਏ ਇਸ ਆਪਦਾ ਘੜੀ ਦੇ ਹੜ੍ਹ ਦੇ ਵਿੱਚ ਹੀ ਆਪਣੀ ਜਿਹੜੀ ਜ਼ਿੰਮੇਵਾਰੀ ਰਾਤ ਦਿਨ ਨਿਭਾ ਰਹੇ ਆ। ਸੈਲੂਟ ਹੈ ਸਾਰੇ ਪੰਜਾਬੀਆਂ ਨੂੰ ਜਿਨ੍ਹਾਂ ਨੇ ਇਸ ਆਪਦਾ ਦੀ ਘੜੀ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਦਿਨ ਰਾਤ ਜੁਟੇ, ਚਾਹੇ ਉਹ ਖਾਣ ਦੀ ਵਿਵਸਥਾ ਸੀ, ਤਰਪਾਲਾਂ ਦੀ ਵਿਵਸਥਾ ਸੀ, ਚਾਹੇ ਉਹ ਦਵਾਈਆਂ ਦੀ ਵਿਵਸਥਾ ਸੀ, ਚਾਹੇ ਕਿਸੇ ਦੀ ਆਉਣ ਜਾਣ ਦੀ ਵਿਵਸਥਾ ਸੀ, ਤਾਂ ਪੂਰੀ ਆਪਣੀ ਤਨਦੇਹੀ ਨਿਭਾ ਰਹੇ ਆ। ਤਾਂ ਮੌਜੂਦ ਇਸ ਟਾਈਮ ਪਿੰਡ ਸ਼ੋਲੇ ਦੇ ਨਾਲ ਲੱਗਦੇ ਹੋਰ ਇਲਾਕਿਆਂ ਦੇ ਵਿੱਚ ਜਿੱਥੇ ਇਹ ਜਿਹੜੇ ਮਿੱਟੀ ਦੇ ਗੱਟੇ ਆ ਇਹ ਪਹਿਲੇ ਤਿਆਰ ਕਰਕੇ ਤਾਂ ਕਿ ਉਸ ਆਪਦਾ ਦੀ ਘੜੀ ਯਾਨੀ ਉਸ Sutlej ਦਰਿਆ ਦੇ ਬਹਾਵ ਨੂੰ ਰੋਕਣ ਵਾਸਤੇ ਉਸ ਦੇ ਪਹਿਲੇ ਹੀ ਇੰਤਜ਼ਾਮ ਕੀਤੇ ਜਾਣ। ਪਿੰਡ ਵਾਸੀ ਮੌਜੂਦ ਆ, ਗੱਲਬਾਤ ਕरें। ਭਾਜੀ, ਕਿਸ ਤਰ੍ਹਾਂ ਦੇ ਦਿਓ, ਪਹਿਲੀ ਤਿਆਰੀਆਂ ਕੀਤੀਆਂ ਤੁਸੀਂ, ਲਗਾਤਾਰ ਪਾਣੀ ਬਹਾਅ ਬਹੁਤ
ਇਹ ਭਾਜੀ ਆਪਾਂ ਪਹਿਲਾਂ ਕੱਲ੍ਹ ਚੈੱਕ ਕਰਕੇ ਗਏ ਸੀਗੇ ਚਾਰ, ਸਾਢੇ ਚਾਰ, ਪੰਜ ਵਜੇ, ਉਦੋਂ ਘੱਟ ਸੀਗਾ।
ਜੀ।
ਲੇਕਿਨ ਹੁਣ ਜਿੱਦਾਂ ਸਵੇਰੇ ਪਤਾ ਲੱਗਿਆ ਕਿ ਢਾਹ ਲੱਗਣੀ ਵੱਧ ਸ਼ੁਰੂ ਹੋਈ ਆ, ਅਤੇ ਉਸ ਹਿਸਾਬ ਨਾਲ ਹੀ ਜਿੰਨੇ ਵੀ ਸਾਡੇ ਸਰਕਾਰੀ ਮੁਲਾਜ਼ਮ ਜਾਂ ਪਿੰਡ ਤੋਂ ਨਾਲ ਦੇ ਲੱਗਦੇ ਸਰਪੰਚ ਲਾ ਲਓ, ਚਾੜਾਂ ਤੋਂ ਹੋ ਗਏ, ਸੋਲਿਆਂ ਤੋਂ ਹੋ ਗਏ, ਅਤੇ ਸਾਰਿਆਂ ਨੇ ਇੱਥੇ ਪਹਿਲਾਂ ਹੀ ਜੋ ਵੀ ਬੋਰੇ ਭਰਨੇ ਸ਼ੁਰੂ ਕਰਤੇ ਆ, ਜੇ ਬਾਈ ਚਾਂਸ ਜ਼ਿਆਦਾ ਢਾਹ ਲੱਗਦੀ ਆ ਅਤੇ ਉਹ ਢਾਹ ਨੂੰ ਰੋਕਿਆ ਜਾਵੇ।
ਹੂੰ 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 ਉਹ ਦੋ ਹਜ਼ਾਰ ਤੇਈ ਦੇ ਵਿੱਚ ਸੇਮ ਆ ਜਗ੍ਹਾ ਕਾਫੀ ਪਾਣੀ ਆ ਗਿਆ ਸੀ, ਬਹੁਤ ਜ਼ਿਆਦਾ ਪਾਣੀ ਸੀ ਆ ਗਿਆ ਸੀ।
ਬਹੁਤ ਜ਼ਿਆਦਾ ਸੀ ਉਸ ਟਾਈਮ ਤਾਂ, ਉਸ ਟਾਈਮ ਤਾਂ ਬਿਲਕੁਲ ਨਾਲ ਸੀਗਾ ਜੀ, ਬਿਲਕੁਲ ਲੈਵਲ ਬਰਾਬਰ ਸੀਗਾ ਜੀ।
ਹਾਂ, ਨਾਲ ਸੀ ਬਿਲਕੁਲ, ਅਸੀਂ ਮੌਕੇ ਤੇ ਮੌਜੂਦ ਸੀ ਉਹਦੇ ਤੁਹਾਨੂੰ। ਲੇਕਿਨ ਇਸ ਟਾਈਮ ਥੋੜ੍ਹਾ ਬਹਾਵ ਤੇਜ਼ ਜ਼ਰੂਰ ਹੈ, ਲੇਕਿਨ ਪਾਣੀ ਜ਼ਿਆਦਾ ਨਹੀਂ।
ਪਾਣੀ ਇਸ ਟਾਈਮ ਹੈ ਥੋੜ੍ਹਾ ਘੱਟ ਹੈ, ਲੇਕਿਨ ਵਹਾਅ ਬਹੁਤ ਤੇਜ਼ ਆ।
ਡਰ ਮਨ 'ਚ ਵਿੱਚ ਹੈਗਾ।
ਜੋ ਚੀਜ਼ ਪਿੱਛੇ ਵੀ ਸਸਰਾਲੀ ਤੋਂ ਵੀ ਉੱਥੋਂ ਵੀ ਬਹੁਤ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਪਰ ਉੱਥੋਂ ਵੀ ਇੱਦਾਂ ਹੀ ਸੇਮ ਹੀ ਢਾਹ ਲੱਗਦੀ ਜਾਂਦੀ ਹੈ।
ਹਾਂ ਹਾਂ ਮਨ 'ਚ ਡਰ ਹੈਗੇ ਹੈਗਾ ਵੀ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਚਾਹੇ ਇੱਥੋਂ ਟੁੱਟੇ ਚਾਹੇ ਸਸਰਾਲੀ ਤੋਂ ਟੁੱਟੇ, ਇੱਥੇ ਆਉਣਾ ਸਸਰਾਲੀ ਦੀ ਮਾਰ ਸਿੱਧੇ ਇੱਧਰ ਹੀ ਆਉਣੀ ਹੈ ਜੀ।
ਨੁਕਸਾਨ ਫਿਰ ਵੀ ਇੱਥੇ ਆ ਗਈ।
ਪਿੰਡ ਨੀਵੇਂ ਆ ਇੱਧਰਲੇ।
ਭਾਈ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਦੇਖੋ ਇਸ ਟਾਈਮ ਬਹਾਅ ਬਹੁਤ ਤੇਜ਼ ਹੈ, ਇੰਤਜ਼ਾਮ ਆਪਾਂ ਪੂਰੇ ਕੀਤੇ ਹੋਏ ਆ?
ਸਰ ਜੀ, ਪਹਿਲਾਂ ਕੱਲ੍ਹ ਆਏ ਸੀਗੇ, ਕੱਲ੍ਹ ਨੂੰ ਪਾਣੀ ਬਹੁਤ ਜ਼ਿਆਦਾ ਕੱਲ੍ਹ ਨੂੰ, ਤੇ ਜੇ ਸਾਡੇ ਸਰਪੰਚ ਸਾਹਿਬ ਨੇ ਕਪੂਰ ਸਿੰਘ ਵਾਲਾ ਤੇ ਛੋਲਿਆਂ ਵਾਲੇ ਨੇ, ਉਹਨਾਂ ਰਲ ਕੇ ਪਹਿਲਾਂ ਇੰਤਜ਼ਾਮ ਜੋ ਤੁਹਾਡੇ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਕਿੱਦਾਂ ਇੰਤਜ਼ਾਮ ਕੀਤੇ ਹੋਏ ਨੇ ਵੀ ਪਾਣੀ ਰੋਕਣ ਦਾ, ਵੀ ਇਹ ਪਾਣੀ ਰੋਕਿਆ ਜਾਵੇ ਕਿਸ ਤਰ੍ਹਾਂ ਵੀ ਢਾਹ ਲੱਗਣ ਲੋਕਾਂ ਨੂੰ ਬਚਾਇਆ ਜਾ ਸਕੇ।
ਜੀ ਜੀ ਹੂੰ ਹੂੰ ਹਾਂਜੀ ਹਾਂਜੀ ਹਾਂ ਹਾਂ ਹਾਂ
ਬਹੁਤ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਪਰਮਾਤਮਾ ਦੇ ਹੱਥ ਜੋ ਮਾਲਕ ਕਰ ਰਿਹਾ ਉਹਦੇ ਹੱਥ ਸਭ ਕੁਛ, ਬਾਕੀ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਇਹ ਪਹਿਲਾਂ ਦੋ ਹਜ਼ਾਰ ਤੇਈ 'ਚ ਕਾਫੀ ਇਸ ਜਗ੍ਹਾ ਤੇ ਮੈਂ ਮੌਜੂਦ ਸੀ, ਉਦੋਂ ਵੀ ਉਦੋਂ ਵੀ ਕਾਫੀ ਪਾਣੀ ਲਾਸਟ ਉੱਪਰ ਤੱਕ ਆ ਗਿਆ ਸੀ, ਉਹ ਲਾਸਟ ਕਿਤੇ ਚਲਾ ਗਿਆ ਸੀ ਪਾਣੀ। ਬੜਾ ਮਨ 'ਚ ਹਜੇ ਵੀ ਉਹ ਡਰ ਸਤਾਉਂਦਾ ਵੀ ਦੋ ਹਜ਼ਾਰ ਤੇਈ ਡਰ।
ਮਾਲਕ ਡਰ ਤਾਂ ਹੈਗਾ ਜੀ, ਹੁਣ ਜਿਹੜੇ ਨਾਲ ਲੱਗੇ ਇਲਾਕੇ ਬੈਠੇ ਡਰ ਤਾਂ ਹੈਗਾ ਜੀ। ਹੁਣ ਸਾਰੇ ਇੱਥੇ ਮੌਜੂਦ ਹੋਏ ਆ ਬੰਦੇ, ਆਪਾਂ ਡਰ ਕਰਕੇ ਮੌਜੂਦ ਹੋਏ ਆ।
ਹੂੰ
ਪਹਿਲਾਂ ਕਿਉਂ ਉੱਦਾਂ ਕਿਉਂ ਬੱਦਲ 'ਚ ਕੋਈ ਭਿੱਜਣਾ ਸੀਗਾ, ਮੌਜੂਦ ਇਸ ਕਰਕੇ ਆਏ ਆ ਵੀ ਤੋਂ ਅੱਗੇ ਨੂੰ ਜਿਹੜਾ ਪਾਣੀ ਸੀਗਾ ਥੋੜ੍ਹਾ ਜਿਹਾ ਵੈਸੇ ਆਇਆ ਘੱਟ ਆ ਤੇ ਉਹ ਮਿਲ ਕੇ ਪਾਣੀ ਫਿਰ ਵੀ ਡਰ ਹੈਗਾ।
ਹੂੰ ਹੂੰ
ਜਿਹੜੇ ਹਿਸਾਬ ਨਾਲ ਠੋਕਰ ਦੇਖ ਆਏ ਤੁਸੀਂ ਕਿੱਦਾਂ ਢਾਹ ਲੱਗੀ ਹੋਈ ਆ।
ਹਾਂ ਹਾਂ
ਇਸ ਕਰਕੇ ਦੇਖੋ ਪਹਿਲਾਂ ਇੰਤਜ਼ਾਮ ਕੀਤੇ ਹੋਏ ਸਾਡੇ ਸਰਪੰਚਾਂ ਸਾਹਿਬਾਨਾਂ ਨੇ, ਮਤਲਬ ਕਿ ਨਹੀਂ ਪਾਣੀ ਰੋਕਿਆ ਜਾਵੇ, ਕਿਸ ਤਰ੍ਹਾਂ ਰੋਕਿਆ ਜਾ ਸਕਦਾ।
ਹਾਂ ਹਾਂ ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰਦੇ ਆ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਇਸ ਟਾਈਮ, ਕਿਉਂਕਿ ਲਗਾਤਾਰ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਲਾਸਟ ਪਾਣੀ ਆ ਗਿਆ ਸੀ, ਬੜੇ ਉਸ ਟਾਈਮ ਵੀ ਹਾਲਾਤ ਕਾਫੀ ਮਾੜੇ ਸੀ।
ਦੇਖੋ ਜੀ, ਇਹ ਸਰਕਾਰਾਂ ਨੂੰ ਚਾਹੀਦਾ ਸੀਗਾ ਪਹਿਲੇ ਪ੍ਰਬੰਧ ਕਰਨੇ, ਜੋ ਕਿ ਸਰਕਾਰਾਂ ਨੇ ਇਹ ਪ੍ਰਬੰਧ ਕੁਝ ਨਹੀਂ ਕੀਤਾ, ਕੋਈ ਦਰਿਆ 'ਤੇ ਪੈਸਾ ਨਹੀਂ ਲਾਇਆ।
ਹੂੰ ਹੂੰ ਹੂੰ
ਜੇ ਦਰਿਆ 'ਤੇ ਪੈਸਾ ਲਾਇਆ ਹੁੰਦਾ, ਅੱਜ ਇਹ ਜੋ ਪੰਜਾਬ ਡੁੱਬ ਰਿਹਾ ਹੈ, ਉਹ ਇਹ ਹਾਲਾਤ ਅੱਜ ਨਹੀਂ ਸੀ ਹੋਣੇ ਸਾਡੇ। ਜੇ ਸਰਕਾਰ ਦਾ ਹੀ ਕੰਮ ਸੀਗਾ ਪਹਿਲੇ ਇਹ ਪ੍ਰਬੰਧ ਕਰਨਾ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਹੈਗਾ, ਜੋ ਕਿ ਦੇਖੋ ਤੁਹਾਡੇ ਸਾਹਮਣੇ ਹੀ ਹੈ, ਠੋਕਰ 'ਤੇ ਕੋਈ ਪੈਸਾ ਨਹੀਂ ਲੱਗਿਆ ਇੱਧਰ।
ਹੂੰ ਹੂੰ ਹੂੰ
ਜੇ ਇਹ ਬੰਨ੍ਹ ਟੁੱਟਦਾ, ਇੱਧਰ ਦੇ ਨਾਲ ਲੱਗਦੇ ਪਿੰਡਾਂ ਨੂੰ ਬਹੁਤ ਖਤਰਾ ਹੈ, ਸਾਰਾ ਪਾਣੀ ਇੱਧਰ ਰੁੜ ਜਾਣਾ ਹੈ, ਸਾਰੇ ਪਿੰਡ, ਫਸਲ ਵੀ ਲੋਕਾਂ ਦੀ ਹੈ ਇਸ ਟਾਈਮ ਪੂਰੀ ਤਿਆਰ ਹੈ।
ਹੂੰ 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 ਬਿਲਕੁਲ।
ਜੇ ਪਾਣੀ ਪੈ ਗਿਆ, ਲੋਕਾਂ ਦੀ ਫਸਲ ਤਾਂ ਸਾਰੀ ਮਰ ਜਾਣੀ।
ਹੂੰ
ਕਿਸਾਨ ਵਿਚਾਰਾ ਅੱਗੇ ਹੀ ਡੁੱਬਿਆ ਪਿਆ, ਇੰਨਾ ਕਰਜ਼ਾ ਅੱਗੇ ਹੁੰਦਾ, ਕਰਜ਼ਾ ਚੱਕ ਕੇ ਫਸਲ ਨੂੰ ਪੈਦਾ ਕਰਦਾ, ਪੈਦਾ ਕਰਕੇ ਮੰਡੀਆਂ 'ਚ ਪਹੁੰਚਾਉਂਦਾ, ਮੰਡੀਆਂ 'ਚ ਵੀ ਰੁਲਦਾ।
ਡਰ ਡਰ ਹੈ ਹੈਗਾ ਵੀ ਡਰ ਹੈਗਾ ਮਨ ਜਿਹੜਾ ਬਹਾਵ ਤੇਜ਼ ਹੈਗਾ।
ਡਰ ਤਾਂ ਦੇਖੋ ਜੀ, ਪਰਮਾਤਮਾ ਦੀ ਕਿਰਪਾ ਹੈ, ਜੋ ਪਰਮਾਤਮਾ ਹੁਣ ਕੀ ਕਰ ਸਕਦੇ ਹਾਂ, ਇਹਦੇ ਕੋਈ ਜ਼ੋਰ ਤਾਂ ਹੈ ਨਹੀਂ।
ਅਰਦਾਸ ਕਰਾਂਗੇ ਆਪਾਂ ਪੂਰੀ।
ਹਾਂਜੀ ਹਾਂਜੀ।
ਸੋ ਇਹ ਤੁਹਾਨੂੰ ਦੱਸਦੀ ਕਿ ਇਸ ਬਰਮ ਦੀ ਢਾਹ ਨੂੰ ਯਾਨੀ ਕਿ ਰੋਕਣ ਵਾਸਤੇ ਕਿਤੇ ਕਿਤੇ ਆ ਕੇ ਤਾਂ ਕਿ ਢਾਹ ਲੱਗ ਸਕੇ ਕਿਸੇ ਤਰੀਕੇ ਨਾਲ। ਇਹ ਤਮਾਮ ਤਸਵੀਰਾਂ ਆ ਪਿੰਡ ਸ਼ੋਲੇ ਦੇ ਨਾਲ ਲੱਗਦੇ ਹੋਰ ਪਿੰਡਾਂ ਦੀਆਂ। ਸੀਡ ਫਾਰਮ ਪੈਂਦਾ ਆ ਉਸ ਇਲਾਕੇ ਜਿੱਥੇ Sutlej ਦਰਿਆ ਦਾ ਬਹਾਵ ਕਾਫੀ ਤੇਜ਼ ਹੋ ਚੁੱਕਾ ਹੈ ਤੇ ਜਿਹੜਾ ਪਾਣੀ ਹੈ ਉਹ ਕਾਫੀ ਹੋਰ ਬਾਹਰ ਆਉਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਕਾਫੀ ਥੋੜ੍ਹਾ ਆਉਣਾ ਸ਼ੁਰੂ ਹੋ ਗਿਆ। ਪਿੰਡਾਂ ਦੇ ਜਿਹੜੇ ਲੋਕਾਂ, ਇਸ ਇਲਾਕੇ ਦੇ ਲੋਕਾਂ ਦਾ ਮਨ ਦੇ ਵਿੱਚ ਡਰ ਬਿਲਕੁਲ ਸਤਾ ਰਿਹਾ ਔਰ ਪਹਿਲਾਂ ਹੀ ਇੰਤਜ਼ਾਮ ਆਪਣੇ ਬਲਬੂਤੇ ਕਰ ਰਹੇ। ਜਿਹੜੇ ਮਿੱਟੀ ਦੇ ਗੱਟੇ ਆ ਉਹ ਤਿਆਰ ਕੀਤੇ ਗਏ ਆ ਔਰ ਬਿਲਕੁਲ ਤਿਆਰ ਹੈ, ਉਸ ਜਗ੍ਹਾ ਤੇ ਲਗਾਉਂਦੇ ਵੀ ਲਾਈ ਵੀ ਜਾ ਰਹੇ ਤੇ ਹੋਰ ਉਸਦੇ ਆਰਜੀ ਤੌਰ ਤੇ ਵੀ ਇਹਨੂੰ ਤਿਆਰ ਰੱਖਦੇ ਤਾਂ ਕਿ ਕਿਸੇ ਲੋੜ ਪੈਂਦੀ ਤਾਂ ਇਹਨਾਂ ਗੱਟਿਆਂ ਨੂੰ ਉਸ ਮੌਕੇ ਤੇ ਲਗਾ ਦਿੱਤਾ ਜਾਵੇ। ਤਾਂ ਕਿਤੇ ਆ ਕੇ Sutlej ਭਾਖੜਾ ਡੈਮ ਦੇ ਜਿਹੜੇ ਅੱਠ ਫੁੱਟ ਜਿਹੜੇ ਗੇਟ ਖੋਲ੍ਹੇ ਗਏ, ਕਿਤੇ ਕਿਤੇ ਆ ਕੇ ਸਾਰਾ ਅਸਰ ਸਸਰਾਲੀ ਤੋਂ ਲੈ ਕੇ Sutlej ਦਰਿਆ ਦੇ ਨਾਲ ਜਿਹੜੇ ਲੱਗਦੇ ਹੋਰ ਪਿੰਡ ਹੈ ਤਾਂ ਉਹਨਾਂ ਤੇ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਇਹ ਪਿੰਡ ਦੇ ਲੋਕ ਹੈ, ਆਪਣੇ ਗੱਟੇ, ਮਿੱਟੀ ਦੇ ਗੱਟਿਆਂ ਨੂੰ ਤਿਆਰ ਕਰਕੇ ਬੈਠੇ ਵੀ ਜਦੋਂ ਵੀ ਇਹ ਇੱਦਾਂ ਦੀ ਮੁਸੀਬਤ ਆਉਂਦੀ ਹੈ ਤਾਂ ਉਹ ਇਸ ਮੁਸੀਬਤ ਨੂੰ ਨਜਿੱਠਣ ਵਾਸਤੇ ਤਿਆਰ ਰਹਿਣ। ਕੈਮਰਾਮੈਨ ਬੌਬੀ ਨਾਲ ਪਿੰਡ ਸ਼ੋਲੇ, ਜ਼ਿਲ੍ਹਾ ਲੁਧਿਆਣਾ।